ਵਿਧਾਨ ਸਭਾ ਹਲਕਾ ਬੁਢਲਾਡਾ ਅਧੀਨ ਆਉਂਦੇ ਕਸਬਾ ਬੋਹਾ ਵਿਖੇ ਬੀਤੀ ਰਾਤ ਚੋਰਾਂ ਨੇ ਦਰਜਨ ਦੇ ਕਰੀਬ ਦੁਕਾਨਾਂ ਦੇ ਤਾਲੇ ਤੋੜ ਕੇ ਨਕਦੀ ਅਤੇ ਹੋਰ ਸਮਾਨ ਚੋਰੀ ਕਰ ਲਿਆ। ਇਸੇ ਦੌਰਾਨ ਕੁਝ ਦੁਕਾਨਦਾਰਾਂ ਨੇ ਸ਼ੱਕ ਦੇ ਆਧਾਰ ਤੇ ਚੋਰਾਂ ਨੂੰ ਕਾਬੂ ਕਰ ਲਿਆ। ਪੁਲਿਸ ਦੇ ਦੇਰੀ ਨਾਲ ਪਹੁੰਚਣ ਕਾਰਨ ਗੁੱਸੇ ਵਿੱਚ ਆਏ ਦੁਕਾਨਦਾਰਾਂ ਨੇ ਬੁਢਲਾਡਾ ਰਤੀਆ ਰੋਡ ਤੇ ਜਾਮ ਲਾ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਹਾਲਾਤ ਦਾ ਜਾਇਜ਼ਾ ਲੈਣ ਪਹੁੰਚੇ DSP sub division Budhlada Sikandar Singh Cheema ਨੇ ਦੁਕਾਨਦਾਰਾਂ ਨੂੰ ਸ਼ਾਂਤ ਕੀਤਾ ਅਤੇ ਚੋਰਾਂ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਧਰਨਾ ਚੁੱਕਿਆ ਗਿਆ ਅਤੇ ਆਵਾਜਾਈ ਬਹਾਲ ਹੋਈ।
ਸਰ, ਰਾਤ ਬੋਹਾ ਦੇ ਵਿੱਚ ਕੁਝ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ, ਲੇਕਿਨ ਕੀ ਮਾਮਲਾ ਸਾਰਾ ਤੁਹਾਨੂੰ ਤੁਸੀਂ ਦੇਖਿਆ?
ਇਹ ਰਾਤ ਇੱਥੇ ਬਾਬੇ ਦੇ ਜਾਗਰਣ ਸੀ, ਉਹਨਾਂ ਦੇ ਜਨਮ ਦਿਨ ਤੇ ਸੀਗਾ, ਆਪਣੇ ਬਾਬਾ ਖਾਟੂ ਰਾਮ ਦੇ, ਤੇ ਉਹ ਉੱਥੇ ਕਾਫੀ ਉਹ ਸੀਗੇ ਆਪਣੇ ਬੁਢਲਾਡੇ ਆ ਬੋਹੇ ਸ਼ਹਿਰ ਦੇ, ਉੱਥੇ ਇਕੱਠ ਸੀ। ਉਹਨਾਂ ਨੇ ਦੇਖਿਆ ਵੀ ਇੱਧਰ ਕੋਈ ਹੈ ਨਹੀਂਗਾ, ਇੱਧਰੋਂ ਆਏ ਸੀ ਕਿਤੇ, ਉਹਨਾਂ ਨੇ ਜਿੰਦੇ ਜੁੰਦੇ ਤੋੜੇ। ਜਦ ਉੱਥੇ ਪਤਾ ਲੱਗਿਆ ਉੱਥੋਂ ਬਾਬੇ ਦੇ ਇਕੱਠ ਤੋਂ ਖਤਮ ਹੋਇਆ, ਜਦ ਇਹ ਆਉਣ ਲੱਗੇ ਤੇ ਇਹਨਾਂ ਨੇ ਦੇਖ ਲਿਆ ਵੀ ਬੰਦਾ ਉਹ ਪੀਪਾ ਚੱਕੀ ਜਾਂਦਾ, ਤੇ ਇਹਨਾਂ ਨੇ ਕਹਿ ਲਓ ਉਹਨਾਂ ਨੇ ਤੇ ਨਾਲ ਮੁੰਡੇ ਇਹਨਾਂ ਦੇ ਹਿੰਮਤ ਕਰਕੇ ਉਹਨਾਂ ਨੂੰ ਫੜ ਲਿਆ। ਕੁਛ ਭੱਜੇ, ਇਹਨਾਂ ਨੇ ਆਲੇ ਦੁਆਲੇ ਵੀ ਉਹ ਕਰਿਆ ਤੇ ਫਿਰ ਇਹਨਾਂ ਦੀ ਹਿੰਮਤ ਨਾਲ ਉਹ ਬੰਦੇ ਚਲੋ ਕਵਰ ਕਰੇ ਨੇ ਅਜੇ। ਹੁਣ ਉਹਨਾਂ ਤੋਂ ਪੁੱਛਗਿੱਛ ਚੰਗੀ ਤਰ੍ਹਾਂ ਡੂੰਘਾਈ ਨਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ।